ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਮਹੱਲਾ ਪੰਜਵਾ। ਤੁਝ ਬਿਨ ਕਵਨ ਰਿਝਾਵੈ ਤੋਹੀ, ਤੇਰੋ ਰੂਪ ਸਗਲ ਦੇਖ ਮੋਹੀ। ਰਹਾਉ। ਸੁਰਗ ਪਇਆਲ ਮਿਰਤ ਭੂ ਮੰਡਲ।
ਇਹ ਭੂ ਐੜਾ ਵੀ ਨਾਲ ਉਚਾਰਨ ਕਰਨਾ। ਭੱਬੇ ਦਲੈਂਕੜ ਭੂ, ਭੱਬੇ ਦਲੈਂਕੜ ਐੜਾ ਭੂ।
ਸੁਰਗ ਪਇਆਲ ਮਿਰਤ ਭੂ ਮੰਡਲ, ਸਰਬ ਸਮਾਨੋ ਏਕੈ ਓਹੀ। ਸਿਵ ਸਿਵ ਕਰਤ ਸਗਲ ਕਰ ਜੋਰ ਹੈ, ਸਰਬ ਮਇਆ ਠਾਕੁਰ ਤੇਰੀ ਦੋਹੀ।
ਸਰਬ ਮਇਆ ਠਾਕੁਰ ਤੇਰੀ ਦੋਹੀ, ਤ੍ਰੀ ਐ ਨਹੀਂ ਬੋਲਣਾ।
ਪਤਿਤ ਪਾਵਨ ਠਾਕੁਰ ਨਾਮ ਤੁਮਰਾ।
ਹਾਂ, ਇੱਥੇ ਵਿਸਰਾਮ ਲਾਉਣਾ ਹੈ। ਪਤਿਤ ਪਾਵਨ ਠਾਕੁਰ ਨਾਮ ਤੁਮਰਾ।
ਸੁਖਦਾਈ ਨਿਰਮਲ ਸੀਤ ਲੋਹੀ।
ਸੀਤ ਲੋਹੀ ਪਾਠ ਇਕੱਠਾ ਹੀ ਕਰਨਾ, ਛੇਤੀ ਬੋਲਣਾ, ਸੀਤ ਲੋਹੀ ਵੱਖਰਾ ਨਹੀਂ ਕਹਿਣਾ। ਸੁਖਦਾਈ ਨਿਰਮਲ ਸੀਤ ਲੋਹੀ।
ਸੁਖਦਾਈ ਨਿਰਮਲ ਸੀਤ ਲੋਹੀ, ਗਿਆਨ ਧਿਆਨ ਨਾਨਕ ਵਡਿਆਈ, ਸੰਤ ਤੇਰੇ ਸਿਉ ਗਾਲ ਗਲੋਹੀ।
ਇਹ ਦੋਵੇਂ ਤੱਤੇ ਸ਼ੁੱਧ ਬੋਲਨੇ ਆ। ਸੰਤ ਤੇਰੇ ਸਿਓ, ਇਹਨੂੰ ਤਰੇ ਬੋਲ ਜਾਂਦੇ ਛੇਤੀ ਇਸ ਤਰ੍ਹਾਂ, ਸੰਤ ਤੇਰੇ ਸੋ, ਤੇਰੇ ਯਾਨੀ ਲਮਕਾ ਕੇ ਉਚਾਰਨ ਕਰਨਾ। ਸੰਤ ਤੇਰੇ ਸਿਓ ਗਾਲ ਗਲੋਹੀ।
ਗੌੜੀ ਮਹੱਲਾ ਪੰਜਵਾ। ਮਿਲਹੁ ਪਿਆਰੇ ਜੀਆ।
ਇਹ ਮਿਲਹੁ ਤੇ ਵਿਸਰਾਮ ਲਾ ਦੇਣਾ। ਮਿਲਹੁ ਪਿਆਰੇ ਜੀਆ।
ਪ੍ਰਭ ਕੀਆ ਤੁਮਾਰਾ ਥੀਆ। ਰਹਾਉ। ਅਨਿਕ ਜਨਮ ਵਹ ਜੋਨੀ ਭ੍ਰਮਿਆ, ਬਹਰ ਬਹਰ ਦੁਖ ਪਾਇਆ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹ ਦਰਸ ਹਰ ਰਾਇਆ। ਸੋਈ ਹੋਆ ਜੋ ਤਿਸ ਭਾਣਾ, ਅਵਰ ਨ ਕਿਨਹੀ ਕੀਤਾ। ਤੁਮਰਾ ਭਾਣੈ ਭਰਮ ਮੋਹ ਮੋਹਿਆ, ਜਾਗਤ ਨਾਹੀ ਸੂਤਾ।
ਹਾਂ, ਜਾਗਤ ਨਾਹੀ ਇੱਥੇ ਠਮਕ ਲਾ ਦੇਣੀ ਹੈ। ਤੁਮਰੈ ਭਾਣੈ ਭਰਮ ਮੋਹ ਮੋਹਿਆ, ਜਾਗਤ ਨਾਹੀ ਸੂਤਾ, ਯਾਨੀ ਅਗਿਆਨਤਾ ਦੀ ਨੀਂਦ ਵਿੱਚ ਸੁੱਤਾ ਜੀਵ ਜਾਗਦਾ ਨਹੀਂ, ਜਾਗਤ ਨਾਹੀ ਸੁੱਤਾ ਹੋਇਆ ਹੈ।
ਬਿਨਉ ਸੁਨਹੁ ਤੁਮ ਪ੍ਰਾਨਪਤ ਪਿਆਰੇ, ਕਿਰਪਾ ਨਿਧ ਦਇਆਲਾ। ਰਾਖ ਲੇਹ ਪਿਤਾ ਪ੍ਰਭ ਮੇਰੇ, ਅਨਾਥ ਕਰ ਪ੍ਰਤਿਪਾਲਾ। ਜਿਸਨੋ ਤੁਮਹਿ ਦਿਖਾਇਓ ਦਰਸ਼ਨ, ਸਾਧ ਸੰਗਤ ਕੈ ਪਾਛੈ।
ਸਾਧ ਸੰਗਤ ਕੈ ਪਾਛੈ।
ਕਰ ਕਿਰਪਾ ਧੂਰ ਦੇਹ ਸੰਤਨ ਕੀ, ਸੁਖ ਨਾਨਕ ਇਹੋ ਬਾਛੈ।
ਗੌੜੀ ਮਹੱਲਾ ਪੰਜਵਾ।
ਹਉ ਤਾ ਕੈ ਬਲਿਹਾਰੀ, ਹਉ ਤੇ ਵਿਸਰਾਮ ਲਾ ਦੇਣਾ। ਹਉ ਤਾ ਕੈ ਬਲਿਹਾਰੀ, ਜਾ ਕੈ ਕੇਵਲ ਨਾਮ ਆਧਾਰੀ। ਰਹਾਉ। ਹਾਂਜੀ, ਜਾ ਕੇ ਤੇ ਵਿਸਰਾਮ। ਜਾ ਕੈ ਕੇਵਲ ਨਾਮ ਆਧਾਰੀ। ਰਹਾਉ। ਮਹਿਮਾ ਤਾ ਕੀ ਕੀਤਕ ਗਨੀਐ, ਜਨ ਪਾਰ ਬ੍ਰਹਮ ਰੰਗ ਰਾਤੀ। ਜਨ ਇਥੇ ਯਮਕ ਲਾ ਦੇਣੀ ਹੈ। ਜਨ ਪਾਰ ਬ੍ਰਹਮ ਰੰਗ ਰਾਤੀ। ਸੂਖ ਸਹਿਜ ਆਨੰਦ ਤਿਨਾ ਸੰਗ, ਓਨ ਸਮਸਰ ਅਵਰ ਨ ਦਾਤੀ। ਦਾਤੀ ਪੋਲਾ ਹੀ ਉਚਾਰਨ ਕਰਨਾ। ਜਗਤ ਉਦਾਹਰਣ ਸੀ ਆਏ, ਜੋ ਜਨ ਦਰਸ ਪਿਆਸਾ। ਉਨ ਕੀ ਸਰਣ ਪਰੈ ਸੋ ਤਰਿਆ। ਇਹ ਪਰੈ ਤੇ ਠਮਕ ਲਾ ਦੇਣੀ ਹੈ। ਉਨ ਕੀ ਸਰਣ ਪਰੈ ਸੋ ਤਰਿਆ। ਸੰਤ ਸੰਗ ਪੂਰਨ ਆਸਾ, ਤਾ ਕੈ ਚਰਨ ਪਰਉ ਤਾ ਜੀਵਾ। ਜਨ ਕੈ ਸੰਗ ਨਿਹਾਲਾ। ਭਗਤਨ ਕੀ ਰੇਣ ਹੋਏ ਮਨ ਮੇਰਾ, ਹੋਹੁ ਪ੍ਰਭੂ ਕਿਰਪਾਲਾ। ਰਾਜ ਜੋਬਨ ਅਵਧ ਜੋ ਦੀਸੈ, ਸਭ ਕਿਛ ਜੁਗ ਮਹਿ ਘਾਟਿਆ। ਇਹ ਘਾਟਿਆ ਨਹੀਂ ਬੋਲਣਾ ਢੱਡਾ ਲਾ ਕੇ, ਘਾਟਿਆ ਟੈਂਕੇ ਨਾਲ ਹੀ ਉਚਾਰਨ ਕਰਨਾ। ਨਾਮ ਨਿਧਾਨ ਸਾਧ ਨਵਤਨ ਨਿਰਮਲ, ਇਹੋ ਨਾਨਕ ਹਰ ਧਨ ਖਾਟਿਆ।
ਗੌੜੀ ਮਹੱਲਾ ਪੰਜਵਾ। ਜੋਗ ਜੁਗਤ ਸੁਨ ਆਇਓ ਗੁਰ ਤੇ।
ਹਾਂਜੀ, ਇਹ ਗੁਰਤੇ ਪਾਠ ਇਕੱਠਾ ਨਹੀਂ ਕਰ ਦੇਣਾ। ਜੋਗ ਜੁਗਤ ਇੱਥੇ ਵਿਸਰਾਮ, ਸੁਨ ਆਇਓ ਗੁਰ ਤੇ।
ਮੋ ਕਉ ਸਤਿਗੁਰ ਸ਼ਬਦ ਬੁਝਾਇਓ।
ਮੋਕਉ ਤੇ ਵਿਸਰਾਮ ਲਾ ਦੋ। ਮੋਕਉ ਸਤਗੁਰ ਸ਼ਬਦ ਬੁਝਾਇਓ, ਸਤਗੁਰ ਤੇ ਯਮਕ ਲਾ ਦੋ। ਸਤਗੁਰ ਸ਼ਬਦ ਬੁਝਾਇਓ, ਬੁਝਾਇਓ ਕਸ ਕੇ ਉਚਾਰਨ ਕਰਨਾ।
ਰਹਾਉ। ਨੌ ਖੰਡ ਪ੍ਰਿਥਮੀ ਇਸ ਤਨ ਮਹਿ ਰਵਿਆ, ਨਿਮਖ ਨਿਮਖ ਨਮਸਕਾਰਾ। ਦੇਖਿਆ ਗੁਰ ਕੀ ਮੁੰਦਰਾ ਕਾਨੀ।
ਹਾਂਜੀ, ਕੰਨ ਹੀ ਕਸ ਕੇ ਬੋਲਣਾ, ਕੰਨਾਂ ਦਾ ਵਾਚਕ ਹੈ।
ਦ੍ਰਿੜਿਓ ਏਕ ਨਿਰੰਕਾਰਾ। ਪੰਚ ਚੇਲੇ ਮਿਲ ਭਏ ਇਕੱਤਰਾ। ਏਕਸ ਕੈ ਵਸ ਕੀਏ। ਦਸ ਬੈਰਾਗਨ ਆਗਿਆਕਾਰੀ।
10 ਕਸ ਕੇ ਨਹੀਂ ਬੋਲਣਾ, 10 ਪੋਲਾ ਉਚਾਰਨ ਕਰਨਾ। 10 ਬੈਰਾਗਨ ਆਗਿਆਕਾਰੀ।
ਦਸ ਬੈਰਾਗਨ ਆਗਿਆਕਾਰੀ। ਤਬ ਨਿਰਮਲ ਜੋਗੀ ਥੀਏ, ਭਰਮ ਜਰਾਏ ਚਰਾਈ ਵਿਭੂਤਾ।
ਝੱਜਾ ਨਹੀਂ ਪਹਿਲਾਂ ਲਾ ਦੇਣਾ, ਚ ਰਾਈ ਚ ਨਹੀਂ ਲਾਉਣਾ, ਪਹਿਲਾਂ ਚੱਚਾ ਹੀ ਲਾਉਣਾ, ਰਾਰੇ ਨੂੰ ਭਾਰਾ ਕਰ ਦੇਣਾ। ਚਰਾਈ ਚ ਰਾਈ ਇਹ ਭਾਰੇ ਕਰ ਦੇਣੇ। ਚੜਾਉਣ ਦਾ ਵਾਚਕ ਹੈ। ਭਰਮ ਜਰਾਏ ਚਰਾਈ ਵਿਭੂਤਾ।
ਭਰਮ ਜਰਾਏ ਚਰਾਈ ਵਿਭੂਤਾ। ਪੰਥ ਏਕ ਕਰ ਪੇਖਿਆ।
ਆਮ ਚਰਾਈ ਕਹਿ ਜਾਂਦੇ, ਝੱਜਾ ਲਾ ਜਾਂਦੇ।
ਸਹਿਜ ਸੂਖ ਸੋ ਕੀਨੀ ਭੁਗਤਾ, ਜੋ ਠਾਕੁਰ ਮਸਤਕ ਲੇਖਿਆ। ਜਹ ਭਉ ਨਾਹੀ ਤਹ ਆਸਨ ਬਾਧਿਓ, ਸਿੰਘੀ ਅਨਹਦ ਬਾਨੀ।
ਵਾਧੇ ਉਹਦੇ ਵਿਸਰਾਮ ਹੈ ਜੀ।
ਸਿੰਘੀ ਸਿੰਘੀ।
ਹਾਂਜੀ, ਗੱਗਾ ਗੱਗੇ ਨਾਲ ਹੀ ਉਚਾਰਨ ਕਰਨਾ। ਜਹ ਭਾਉ ਨਾਹੀ ਤਹ ਆਸਨ ਬਾਧਿਓ, ਇੱਥੇ ਵਿਸਰਾਮ। ਸਿੰਘੀ ਸਿੰਘੀ ਕਵਾਂਗੇ ਤਾਂ ਅੰਗਾ ਲੱਗ ਜੂਗਾ। ਸਿੰਘੀ ਸਿੰਘੀ ਅਨਹਤ ਬਾਨੀ।
ਸਿੰਘੀ ਅਨਹਦ ਬਾਨੀ।
ਅਨਹਤ ਤੱਤਾ ਹੈ ਜੀ।
ਅਨਹਤ ਬਾਨੀ। ਤਤ ਵਿਚਾਰ ਡੰਡਾ ਕਰ ਰਾਖਿਓ, ਜੁਗਤ ਨਾਮ ਮਨ ਭਾਨੀ। ਐਸਾ ਜੋਗੀ ਵਡਭਾਗੀ ਭੇਟੈ, ਮਾਇਆ ਕੇ ਬੰਧਨ ਕਾਟੈ।
ਹਾਂ, ਮਾਇਆ ਕੇ ਬੰਧਨ ਕਾਟੈ।
ਸੇਵਾ ਪੂਜ ਕਰੋ ਤਿਸ ਮੂਰਤ ਕੀ, ਨਾਨਕ ਤਿਸ ਪਗ ਚਾਟੈ।
ਗੌੜੀ ਮਹੱਲਾ ਪੰਜਵਾ। ਅਨੂਪ ਪਦਾਰਥ ਨਾਮ ਸੁਣਹੁ, ਸਗਲ ਧਿਆਏ ਲੈ ਮੀਤਾ।
ਇਹ ਜਿਹੜੇ ਧਿਆਏ ਲੈ ਧਿਆਏ ਬੋਲ ਕੇ ਲੇ ਉਚਾਰਨ ਕਰਨਾ, ਡੈਸ਼ ਦੇ ਦੇਣੀ ਹੈ। ਧਿਆਏ ਲੈ ਲਮਕਾ ਕੇ ਬੋਲਣਾ, ਧਿਆਏ ਲੈ ਇਕੱਠਾ ਨਹੀਂ ਕਹਿ ਦੇਣਾ।
ਅਨੂਪ ਪਦਾਰਥ ਨਾਮ ਸੁਣਹੁ, ਸਗਲ ਧਿਆਏ ਲੈ ਮੀਤਾ।
ਪਾਠ ਇਕੱਠਾ ਹੀ ਹੈ ਪਰ ਥੋੜਾ ਜਿਹਾ ਵਿੱਚ ਡੈਸ਼ ਦੇ ਕੇ ਬੋਲਣਾ। ਸਗਲ ਧਿਆਏ ਲੈ ਮੀਤਾ।
ਹਰ ਔਖਦ ਜਾ ਕਉ ਗੁਰ ਦੀਆ।
ਹਰ ਔਖਦ ਜਾ ਕਉ ਗੁਰ ਦੀਆ।
ਤਾ ਕੇ ਨਿਰਮਲ ਚੀਤਾ, ਤਾ ਕੇ ਨਿਰਮਲ ਚੀਤਾ। ਰਹਾਉ। ਅੰਧਕਾਰ ਮਿਟਿਓ ਤਿਹ ਤਨ ਤੇ, ਗੁਰ ਸ਼ਬਦ ਦੀਪਕ ਪਰਗਾਸਾ।
ਹਾਂ, ਗੁਰ ਇੱਥੇ ਯਮਕ ਲੱਗ ਜਾਏਗੀ। ਗੁਰ ਸ਼ਬਦ ਦੀਪਕ ਪਰਗਾਸਾ।
ਭ੍ਰਮ ਕੀ ਜਾਲੀ ਤਾ ਕੀ ਕਾਟੀ।
ਹਾਂ, ਭਰਮ ਕੀ ਜਾਲੀ ਤਾ ਕੀ ਕਾਟੀ।
ਜਾ ਕਉ ਸਾਧ ਸੰਗਤ ਵਿਸਵਾਸਾ।
ਹਾਂਜੀ, ਵਿਸਵਾਸਾ ਹੀ ਉਚਾਰਨ ਕਰਨਾ। ਬੱਬੇ ਸਿਹਾਰੀ ਸੱਸੇ ਔਂਕੜ ਐੜੇ ਕੰਨਾ ਸੱਸੇ ਕੰਨਾ, ਵਿਸਵਾਸਾ।
ਤਾਰੀ ਲੈ ਭਵਜਲ ਤਾਰੂ ਵਿਖੜਾ।
ਇਹ ਵੀ ਤਾਰੀ ਲੈ ਭਵਜਲ ਤਾਰੂ ਬਿਖੜਾ।
ਬੋਹਿਤ ਸਾਧੂ ਸੰਗਾ। ਪੂਰਨ ਹੋਈ ਮਨ ਕੀ ਆਸਾ, ਗੁਰ ਭੇਟਿਓ ਹਰ ਰੰਗਾ। ਨਾਮ ਖਜ਼ਾਨਾ ਭਗਤੀ ਪਾਇਆ।
ਹਾਂ, ਭਗਤੀ ਹੀ ਉਚਾਰਨ ਕਰਨਾ। ਨਾਮ ਖਜ਼ਾਨਾ ਭਗਤੀ ਪਾਇਆ, ਬਿੰਦੀ ਨਹੀਂ ਲਾਉਣੀ, ਭਗਤੀ ਨਹੀਂ ਕਹਿਣਾ।
ਮਨ ਤਨ ਤ੍ਰਿਪਤ ਅਗਾਏ। ਨਾਨਕ ਹਰ ਜੀਉ ਤਾ ਕਉ ਦੇਵੈ, ਜਾ ਕਉ ਹੁਕਮ ਮਨਾਏ।
ਗੌੜੀ ਮਹੱਲਾ ਪੰਜਵਾ। ਦਇਆ ਮਇਆ ਕਰ ਪ੍ਰਾਨਪਤ ਮੋਰੇ, ਮੋਹ ਅਨਾਥ ਸਰਨ ਪ੍ਰਭ ਤੋਰੀ। ਅੰਧ ਕੂਪ ਮਹਿ ਹਾਥ ਦੇ ਰਾਖੋ, ਕਛੂ ਸਿਆਨਪ ਉਕਤ ਨ ਮੋਰੀ। ਰਹਾਉ। ਕਰਨ ਕਰਾਵਨ ਸਭ ਕਿਛ ਤੁਮਹੀ, ਤੁਮ ਸਮਰੱਥ ਨਾਹੀ ਅਨਹੋਰੀ। ਤੁਮਰੀ ਗਤ ਮਿਤ ਤੁਮਹੀ ਜਾਨੀ।
ਤੁਮਰੀ ਗਾਤ ਮਿਤ ਤੁਮ ਹੀ ਜਾਨੀ, ਗਾਤ ਮਿਤ ਪੋਲਾ ਉਚਾਰਨ ਕਰਨਾ।
ਤੁਮਰੀ ਗਤ ਮਿਤ ਤੁਮਹੀ ਜਾਨੀ, ਸੇ ਸੇਵਕ ਜਿਨ ਭਾਗ ਮਥੋਰੀ।
ਮਥੋਰੀ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਸੇ ਸੇਵਕ ਜਿਨ ਭਾਗ ਮਥੋਰੀ, ਮੱਥੇ ਦਾ ਵਾਚਕ ਹੈ ਨਾ।
ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੇ।
ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੇ।
ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੇ, ਓਤ ਪੋਤ ਭਗਤਨ ਸੰਗ ਮਜੋਰੀ।
ਭਗਤਨ ਸੰਗ ਜੂਰੀ। ਹਾਂਜੀ।
ਪ੍ਰਿਉ ਪ੍ਰਿਉ ਨਾਮ ਤੇਰਾ ਦਰਸ਼ਨ ਚਾਹੈ।
ਪ੍ਰਿਉ ਪ੍ਰਿਉ ਨਾਮ ਤੇਰਾ ਦਰਸ਼ਨ ਚਾਹੈ।
ਪ੍ਰਿਉ ਪ੍ਰਿਉ ਨਾਮ ਤੇਰਾ ਦਰਸ਼ਨ ਚਾਹੈ, ਜੈਸੇ ਦ੍ਰਿਸ਼ਟ ਉਹ ਚੰਦ ਚਕੋਰੀ। RAM ਸੰਤ ਮਹਿ ਭੇਦ ਕਿਛ ਨਾਹੀ।
ਇੱਥੇ ਵਿਸਰਾਮ ਲਾਉਣਾ ਹੈ। RAM ਸੰਤ ਮਹਿ ਭੇਦ ਕਿਛ ਨਾਹੀ।
ਏਕ ਜਨ ਕਈ ਮਹਿ ਲਾਖ ਕਰੋਰੀ।
ਹਾਂ, ਏਕ ਜਨ ਕਈ ਮਹਿ ਲੱਖ ਕਰੂਰੀ।
ਜਾ ਕੈ ਹੀਐ ਪ੍ਰਗਟ ਪ੍ਰਭ ਹੋਆ, ਅਨ ਦਿਨ ਕੀਰਤਨ ਰਸਨ ਰਮੋਰੀ। ਤੁਮ ਸਮਰੱਥ ਅਪਾਰ ਅਤ ਊਚੇ, ਸੁਖ ਦਾਤੇ ਪ੍ਰਭ ਪ੍ਰਾਨ ਅਧੋਰੀ। ਨਾਨਕ ਕਉ ਪ੍ਰਭ ਕੀਜੈ ਕਿਰਪਾ, ਉਨ ਸੰਤਨ ਕੈ ਸੰਗ ਸੰਗੋਰੀ।
ਹਾਂ, ਸੰਗੋਰੀ ਕਸ ਕੇ ਹੀ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।